ਇਸੇ ਤਰ੍ਹਾਂ ਭਾਰਤੀ ਜਨਤਾ ਪਾਰਟੀ ਦੇ ਜੋ
ਮਨਿੰਦਰ, ਅਸੀਂ ਜਾਣਨਾ ਚਾਹਾਂਗੇ ਲੋਕਾਂ ਦੇ ਦਿਲ 'ਚ ਕੀ ਹੈ, ਕਿ ਇੱਥੇ ਕੋਈ ਆਲੇ ਦੁਆਲੇ ਤੁਹਾਡੇ ਨਾਲ ਇੱਥੋਂ ਦੇ ਸਥਾਨਕ ਲੋਕ ਹੈਗੇ ਕਿ ਉਹਨਾਂ ਨਾਲ ਗੱਲਬਾਤ ਕਰ ਸਕਦੇ ਹੋ? ਤੇ ਨਾਲ ਹੀ ਅਸੀਂ ਦੇਖਦੇ ਹਾਂ ਕਿ ਜਿਵੇਂ ਬਿਹਾਰ 'ਚ ਬੜੀ ਬੰਪਰ VOTING ਹੋਈ ਹੈ, ਪਰ ਤਰਨਤਾਰਨ ਦੀ ਜਿਹੜੀ ਵੋਟ ਹੈ ਉਹ 60 ਤੋਂ ਥੋੜੀ ਜਿਹੀ ਵੱਧ ਜੋ ਹੁਣ ਤੱਕ ਨਜ਼ਰ ਆਈ ਹੈ, ਕਰੀਬ 61% VOTING ਹੈ। ਕੀ ਪਹਿਲਾਂ ਨਾਲੋਂ ਘਟੀ ਹੈ ਜਾਂ ਵਧੀ ਹੈ, ਜਾਂ ਫਿਰ ਇਹ ਬਾਈ ਇਲੈਕਸ਼ਨ ਦੇ ਵਿੱਚ ਲੋਕਾਂ ਦਾ ਉਤਸ਼ਾਹ ਘਟ ਰਿਹਾ ਹੈ ਪਹਿਲਾਂ ਨਾਲੋਂ? ਤੇ ਨਾਲ ਹੀ ਲੋਕਾਂ ਦੇ ਦਿਲ ਵਿੱਚ ਕੀ ਹੈ, ਹੁਣ ਤਾਂ ਉਹ ਖੁੱਲ੍ਹ ਕੇ ਦੱਸ ਸਕਦੇ ਆ।
ਆ ਬਿਲਕੁਲ ਬਿੰਦਰ, ਅਸੀਂ ਲੋਕਾਂ ਨਾਲ ਗੱਲਬਾਤ ਕਰਦੇ ਹਾਂ, ਅਸੀਂ ਕਿਉਂਕਿ ਅਸੀਂ ਝਬਾਲ ਦੇ ਬਾਜ਼ਾਰ 'ਚ ਖੜੇ ਹਾਂ, ਪਰ ਜੇ ਪੋਲਿੰਗ ਦੀ ਗੱਲ ਕਰੀ ਤੇ 5 ਵਜੇ ਤੱਕ 58.28, ਯਾਨੀ ਕਿ ਮਾਫ ਕਰਨਾ 59.28, ਯਾਨੀ ਕਿ 60% ਦੇ ਕਰੀਬ ਪੋਲਿੰਗ 5 ਵਜੇ ਤੱਕ ਹੋਈ ਸੀ। ਤੋਂ ਜ਼ਾਹਰ ਜੀ ਗੱਲ ਹੈ, ਅਖੀਰਲੇ ਘੰਟੇ 'ਚ 3 ਤੋਂ 4% ਪੋਲਿੰਗ ਜਿਹੜੀ ਹੈ ਉਹ ਹੋਣ ਦੀ ਸੰਭਾਵਨਾ ਹੈ। ਤੋਂ ਹਾਲਾਂਕਿ ਸਰਕਾਰੀ ਅੰਕੜੇ ਅਜੇ ਤੱਕ ਨਹੀਂ ਆਏ, ਪਰ ਆਮ ਲੋਕਾਂ ਦੇ ਮਨਾਂ 'ਚ ਕੀ ਹੈ, ਆਮ ਲੋਕ ਕਿਸ ਨੂੰ ਉਮੀਦਵਾਰ ਚੁਣਨਾ ਚਾਹੁੰਦੇ ਹੈ ਜਾਂ ਆਮ ਲੋਕ ਕੀ ਅੱਜ ਦੱਸਣਗੇ ਕਿ ਵੋਟ ਕਿਸ ਨੂੰ ਪਾਈ ਹੈ?
ਇਹਦੇ ਬਾਰੇ ਨਹੀਂ ਕੋਈ ਕਹਿ ਸਕਦਾ। ਕੋਈ ਵੀ ਹਾਂ, ਕੋਈ ਵੀ ਜਿੱਤ ਸਕਦਾ, ਇਹਦੇ ਬਾਰੇ ਨਹੀਂ ਕੋਈ।
ਵੋਟ ਪਾਏਗੀ, ਹੁਣ ਤਾਂ ਕੰਮ ਨਿਬੜ ਗਿਆ, ਦੱਸ ਦਿਓ।
ਇਹ ਲੱਕੀ ਅਸੀਂ ਪਾਏ ਜੀ, ਤਕੜੀ ਨੂੰ ਪਾਏ, ਇਹ ਝਾੜੂ ਨੂੰ, ਝਾੜੂ ਨੂੰ।
ਤੁਸੀਂ ਕਿਹਨੂੰ ਪਾਈ ਹੈ ਵੋਟ? ਝਾੜੂ ਨੂੰ, ਬਿਲਕੁਲ ਠੀਕ ਹੈ। ਭਾਜੀ, ਵੋਟਾਂ ਦਾ ਕੰਮ ਖਤਮ ਹੋ ਗਿਆ, ਹੁਣ ਅਸੀਂ ਸਿਰਫ ਇਹ ਜਾਣਨਾ ਚਾਹੁੰਦੇ ਹਾਂ ਵੀ ਤੁਹਾਡੇ ਮਨ 'ਚ ਕਿਹੜਾ ਉਮੀਦਵਾਰ ਸੀ ਜਿਹਨੂੰ ਤੁਸੀਂ ਵੋਟ ਪਾਈ ਹੈ?
ਸਾਡੀ ਵੋਟ ਬਣੀ ਨਹੀਂ ਆ, ਵੇਖੋ ਐ ਤਾਂ ਸਿੱਧੀ ਗੱਲ ਦੱਸੀਏ ਸਾਡੀ ਪਈ।
ਨਹੀਂ ਪਈ, ਬਣੀ ਨਹੀਂ, ਵੋਟ ਹੀ ਨਹੀਂ ਬਣੀ ਜੀ, ਕੰਮ ਹੀ ਨਿਬੜ ਗਿਆ। ਇੱਥੋਂ ਦੇ ਰਹਿਣ ਵਾਲੇ ਹੋ?
ਹਾਂਜੀ।
ਵੋਟ ਕਿਹਨੂੰ ਪਾਈ ਹੈ ਜੀ?
ਵੋਟ ਮੈਂ ਇੱਥੋਂ ਦਾ ਨਹੀਂ, ਮੇਰਾ ਸ਼ਹਿਰ ਹਰੀਕਾ ਵਾ।
ਹਾਂ, ਅੱਛਾ, ਤਰਨਤਾਰਨ ਹਲਕੇ ਦੇ ਨਹੀਂ?
ਹਾਂਜੀ। ਨਹੀਂ, ਇੱਥੇ ਮੈਂ ਵੋਟ ਆਪਣੀ ਉੱਥੇ ਪਾਈ ਹੈ।
ਅੱਛਾ, ਵੋਟ ਨਹੀਂ ਬਣੀ। ਵੋਟ ਦੀ ਗੱਲ ਕਰਨੀ ਚਾਹੋਗੇ ਜੀ? ਵੋਟ ਕਿਹਨੂੰ ਪਾਈ ਹੈ ਅੱਜ?
ਸਰ, ਅਕਾਲੀ ਦਲ।
ਅਕਾਲੀ ਦਲ।
ਹਾਂਜੀ।
ਹਾਂਜੀ, ਤੁਸੀਂ ਜੀ?
congress ਸਰ।
congress.
ਹਾਂਜੀ।
ਹਲੇ ਤੱਕ ਤਿੰਨ ਬੰਦੇ ਮਿਲੇ ਜੀ, ਇੱਕ ਕਹਿੰਦਾ ਆਪ, ਇੱਕ ਕਹਿੰਦਾ congress, ਇੱਕ ਕਹਿੰਦਾ ਅਕਾਲੀ ਦਲ। ਸਾਹਮਣੇ ਬਾਜ਼ਾਰ 'ਚ ਦੁਕਾਨਦਾਰ ਕਾਫੀ ਬੈਠੇ ਨੇ, ਲੋਕ ਵੀ ਖੜੇ ਨੇ। ਆਮ ਲੋਕਾਂ ਦੇ ਨਾਲ ਗੱਲਬਾਤ ਕਰਕੇ ਜ਼ਰੂਰ ਜਾਣਨਾ ਚਾਹਾਂਗੇ, ਕਿਉਂਕਿ ਇੱਥੇ ਬਲਵਿੰਦਰ ਜਿਹੜਾ ਮੁਕਾਬਲਾ ਹੈ ਉਹ ਮੁੱਖ ਤੌਰ ਤੇ
ਮਨਿੰਦਰ, ਜੇ ਕੀ ਲੋਕਾਂ ਨੂੰ ਉਹਨਾਂ ਰਾਏ ਵੀ ਆਪਾਂ ਪੁੱਛ ਸਕਦੇ ਹਾਂ ਕਿ ਉਹਨਾਂ ਨੂੰ ਕੀ ਲੱਗਦਾ ਕਿ ਕਿਹੜਾ ਉਮੀਦਵਾਰ ਜਿੱਤ ਰਿਹਾ ਹੈ, ਉਹਨਾਂ ਨੂੰ ਕੀ ਲੱਗਦਾ ਕਿ ਕਿਹੜੇ ਉਮੀਦਵਾਰ ਨੂੰ ਜ਼ਿਆਦਾ ਲੋਕ ਪਸੰਦ ਕਰ ਰਹੇ ਨੇ, ਲੋਕਾਂ ਦੀ ਰਾਏ ਕੀ ਬਣ ਰਹੀ ਹੈ?
ਬਿਲਕੁਲ ਬਲਵਿੰਦਰ, ਅਸੀਂ ਆਮ ਲੋਕਾਂ ਦੇ ਨਾਲ। ਭਾਜੀ, ਕੀ ਲੱਗਦਾ ਅੱਜ ਕੌਣ ਜਿੱਤੂਗਾ? ਹੁਣ ਵੋਟਾਂ ਤਾਂ ਪੈ ਗਈਆਂ ਮਸ਼ੀਨਾਂ 'ਚ, 15 ਉਮੀਦਵਾਰਾਂ ਦਾ ਭਵਿੱਖ ਵੀ ਕੈਦ ਹੋ ਗਿਆ। ਤੁਹਾਨੂੰ ਕੀ ਲੱਗਦਾ ਕਿਹੜਾ ਉਮੀਦਵਾਰ ਜਿੱਤੂਗਾ? ਕੋਈ ਨਹੀਂ, ਖੁੱਲ ਕੇ ਦੱਸੋ, ਕੋਈ ਗੱਲ ਨਹੀਂ।
ਜਿਨ੍ਹਾਂ ਦਾ ਬੋਲਬਾਲਾ ਜ਼ਿਆਦਾ ਹੋਊਗਾ, ਉਹੀ ਜਿੱਤਣਗੇ।
ਕਿਹਦਾ ਬੋਲਬਾਲਾ ਜ਼ਿਆਦਾ ਹੈ?
ਇਹ ਤੇ ਹੁਣ ਸਮਾਂ ਹੀ ਦੱਸੂਗਾ, ਆ ਗਿਆ ਸਮਾਂ, ਬਸ ਹੋਰ 2 ਦਿਨ ਦੀ ਗੱਲ ਹੈਗੀ।
ਸਿਆਸੀ ਗੱਲਾਂ ਕਰ ਰਹੇ ਹੋ, ਖੁੱਲ ਕੇ ਦੱਸ ਦਿਓ ਕੌਣ ਜਿੱਤ ਸਕਦਾ ਹੈ।
ਮੈਨੂੰ ਤੇ ਆਪ ਨਹੀਂ ਪਤਾ।
ਤੁਸੀਂ ਦੱਸ ਦਿਓ ਭਾਈ।
ਮੈਂ ਇੰਨੀ ਨੌਲੇਜ ਹੀ।
ਮੈਨੂੰ ਜ਼ਿਆਦਾ ਦਾ ਹਰਮੀਤ ਦਾ ਰੌਲਾ ਜ਼ਿਆਦਾ, aam aadmi party.
aam aadmi party. ਬਿਲਕੁਲ। ਭਾਜੀ, ਤੁਸੀਂ ਕੀ ਕਹਿਣਾ ਚਾਹੋਗੇ?
ਹਾਂਜੀ ਸਾਹਿਬ ਜੀ, ਅੱਜ ਮੈਂ ਜੀ ਕਿਤੇ ਗਿਆ, ਬਾਹਰੋਂ ਗਿਆ, ਬਾਹਰੋਂ ਆਇਆ ਦਿੱਲੀੋਂ ਤੇ 2-4 ਦਿਨ ਹੋ ਗਏ ਅੱਜ ਸਗੋਂ।
ਅੱਛਾ, ਸੁਣੀ ਇੱਥੇ ਲੋਕਾਂ ਦੀ ਗੱਲਬਾਤ ਸੁਣੀ ਕੋਈ, ਕੀ ਕਹਿੰਦੇ ਲੋਕ, ਕਿਹਨੂੰ ਜਿਤਾਉਣਾ ਹੈ,
ਹਾਂਜੀ, ਸੁਣੀ। ਇਹ ਅਜੇ ਕੋਈ ਕਲੀਅਰ ਨਹੀਂ ਪਤਾ ਲੱਗਣਾ ਕਿਉਂਕਿ ਮੁਕਾਬਲਾ ਬੜਾ ਸਖਤ ਆ।
ਕਿਹਦਾ ਕਿਹਦਾ ਮੁਕਾਬਲਾ ਹੈ?
ਮੁਕਾਬਲਾ ਤੇ ਫਿਰ ਇਹੋ ਹੀ ਆ, ਆਪ, congress ਤੇ ਅਕਾਲੀ ਦਲ, ਇਹਨਾਂ ਦੇ ਵਿੱਚ ਜ਼ਿਆਦਾ ਵਾ, ਆਪ, congress ਤੇ ਅਕਾਲੀ ਦਲ, ਇਹਨਾਂ ਵਿੱਚ ਜ਼ਿਆਦਾ ਸਖਤ ਵਾ।
ਐਰੀ ਕੋਈ ਨਹੀਂ ਕਹਿ ਹੱਦ ਕਿੰਨੇ ਜਿੱਤਣਾ, ਟੱਕਰ ਸਾਰਿਆਂ ਸਖਤ ਐਰਕੀ।
ਸਖਤ ਟੱਕਰ ਹੈ, ਫਸਵੀਂ ਟੱਕਰ ਹੈ ਪੂਰੀ
ਆਹ ਅਕਾਲੀ ਦਲ ਦੀ ਤਾਂ ਦੂਜੇ ਆਪਣੀ ਹਰਮੀਤ ਦੀ ਜ਼ਿਆਦੀ ਆ, ਦੋਵਾਂ ਦੀ।
ਜ਼ਿਆਦਾ ਹਰਮੀਤ, ਯਾਨੀ ਕਿ aam aadmi party ਅਤੇ shiromaniakalidal ਦੀ ਟੱਕਰ ਲੱਗ ਰਹੀ ਹੈ। ਅਸੀਂ ਪਹਿਲੇ ਦਿਨ ਤੋਂ ਹੀ ਇਹ ਕਹਿ ਰਹੇ ਹਾਂ ਕਿ ਮੁਕਾਬਲਾ ਅਕਾਲੀ ਦਲ ਤੇ ਹਰਮੀਤ ਸੰਧੂ ਦਾ ਹੈ। ਤੁਹਾਨੂੰ ਕੀ ਲੱਗਦਾ ਹੈ?
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਹੋਰ ਕੀ ਹਾਲ ਜੀ?
ਵਧੀਆ, ਚੜ੍ਹਦੀ ਕਲਾ। ਤੁਹਾਨੂੰ ਕੀ ਲੱਗਦਾ ਜੀ, ਕੌਣ ਜਿੱਤ ਸਕਦਾ ਹੈ?
ਹਰਮੀਤ ਸਿੰਘ ਦਾ sir.
Harmeet Sandhu, Aam Aadmi Party.
Yes.
ਤੋ ਇਹ ਇਸ ਗੱਲ ਨੂੰ ਮੰਨਣ 'ਚ ਕੋਈ ਝਿਜਕ ਨਹੀਂ ਹੋਣੀ ਚਾਹੀਦੀ ਕਿ ਪਹਿਲੇ ਦਿਨ ਤੋਂ ਜਦੋਂ ਦੀ ਕੰਪੇਨ ਚੱਲ ਰਹੀ ਹੈ, ਜੋ ਆਮ ਲੋਕ ਨੇ ਉਹ ਦੱਸਦੇ ਨੇ ਕਿ ਮੁਕਾਬਲਾ ਜਿਹੜਾ ਹੈ ਉਹ shiromaniakalidal ਤੇ aam aadmi party ਦੇ ਵਿੱਚ ਹੈ।
ਜੀ
ਹਾਲਾਂਕਿ ਮਨਦੀਪ ਸਿੰਘ ਖਾਲਸਾ ਨੂੰ ਨਜ਼ਰਅੰਦਾਜ਼ ਨਹੀਂ ਕੀਤਾ ਜਾ ਸਕਦਾ, ਪਰ ਇੱਕ ਗੱਲ ਜ਼ਰੂਰ ਅਸੀਂ ਆਪਣੇ ਤਜਰਬੇ ਦੇ ਆਧਾਰ ਤੇ ਕਹਿ ਸਕਦੇ ਹਾਂ ਕਿ ਜੇਤੂ ਲਿਸਟ ਦੇ ਵਿੱਚ, ਜੇਤੂ ਦੀ ਸੰਭਾਵਿਤ ਲਿਸਟ ਦੇ ਵਿੱਚ congress ਤੇ ਭਾਜਪਾ ਨਜ਼ਰ ਨਹੀਂ ਆ ਰਹੇ। ਪਰ ਅਸੀਂ ਜ਼ਰੂਰ ਇੱਥੋਂ ਦੇ ਵਸਨੀਕ ਨੇ, ਇਹਨਾਂ ਦੇ ਨਾਲ ਗੱਲਬਾਤ ਕਰਾਂਗੇ। ਭਾਜੀ, ਵੋਟਾਂ ਦਾ ਕੰਮ ਖਤਮ ਹੋ ਗਿਆ, 15 ਉਮੀਦਵਾਰ ਨੇ, ਉਹਨਾਂ ਦਾ ਭਵਿੱਖ ਵੀਵੀਪੈਟ ਮਸ਼ੀਨ ਦੇ ਵਿੱਚ ਕੈਦ ਹੋ ਗਿਆ, ਪਰ ਤੁਹਾਨੂੰ ਕੀ ਲੱਗਦਾ ਹੈ ਕੌਣ ਜਿੱਤੂਗਾ?
ਕੋਈ ਵੀ ਜਿੱਤ ਸਕਦਾ ਜੀ।
ਇਹ ਤਾਂ ਸਿਆਸੀ ਬਿਆਨ ਦੇਤਾ ਤੁਸੀਂ, ਕਿਸੇ ਕੋਈ ਇੱਕ ਨਾਂ ਦੱਸੋ, ਤੁਹਾਨੂੰ ਕੀ ਲੱਗਦਾ?
ਨਹੀਂ, ਕੋਈ ਵੀ ਨਹੀਂ, ਸਾਰੇ ਹੀ ਚੰਗੇ ਆ ਜੀ, ਕੋਈ ਵੀ ਜਿੱਤ ਸਕਦਾ।
ਵੋਟ ਪਾ ਕੇ ਆਏ ਹੋ ਤੇ ਫਿਰ ਦੱਸਣ ਚ ਕੀ ਹਰਜ?
ਹਾਂ, ਵੋਟ ਪਾ ਕੇ ਆਏ ਜੀ। ਉਹਨੂੰ ਇਹ ਨਹੀਂ ਕਿਹਾ ਜਾ ਸਕਦਾ, ਜਿਹੜਾ ਜਿੱਤ ਜਾਏਗਾ ਠੀਕ ਹੈ।
ਇਹ ਸਿਆਸੀ ਬਿਆਨ ਕਰਦੇ ਪਏ, ਤੁਸੀਂ ਦੱਸੋ ਜੀ ਤੁਹਾਨੂੰ ਕੀ ਲੱਗਦਾ?
ਹਾਂਜੀ, ਜਿੱਤ ਜੇ ਭਾਈ ਕੋਈ ਵੀ ਜਿੱਤੇ, ਹਰਮੀਤ ਸਿੰਘ ਸੰਧੂ ਵੀ ਜਿੱਤ ਸਕਦੇ ਆ, ਆਮ ਉਹ ਅਕਾਲੀ ਦਲ ਵੀ ਜਿੱਤ ਸਕਦਾ ਵਾ। ਵੋਟ ਐਤਕੀ ਕਿਉਂਕਿ ਬਹੁਤ ਵਧੀਆ ਪਈ ਸਾਰਿਆਂ ਨੂੰ।
ਮਤਲਬ ਮੁਕਾਬਲਾ ਕਿੰਦਾ ਮੰਨਦੇ ਹੋ? ਚਲੋ ਇਹ ਕਰ ਰਹੇ ਨੇ ਆਪਾਂ, ਤੁਸੀਂ aam aadmi party ਤੇ ਅਕਾਲੀ ਦਲ ਮੰਨਦੇ ਹੋ?
ਹਾਂਜੀ।
ਫਸਵੀਂ ਟੱਕਰ ਹੈ,
ਹਾਂਜੀ, ਫਸਵੀਂ ਟੱਕਰ ਹੈਗੀ ਐਤਕੀ, ਬਹੁਤ ਵਧੀਆ ਟੱਕਰ ਹੁੰਦੀ ਉਹਨਾਂ ਦਾ।
ਕੀ ਖਾਸ ਮੁੱਦੇ ਕੀ ਰਹੇ ਫਿਰ?
ਖਾਸ ਮੁੱਦੇ ਤੇ ਵੇਖੋ ਜੀ, ਜੋ ਮਾਹੌਲ ਅੱਗੇ ਚੱਲਦਾ ਸਹੀ ਚੱਲਣ ਦਿਆ ਵਾ, ਬਾਕੀ ਗਾਂਹ ਵੇਖੋ ਹੁਣ ਕੀ ਹੈ। ਮੁੱਦਾ ਤੇ ਸਹੀ।
ਅਸੀਂ ਹੋਰ ਦੁਕਾਨਦਾਰਾਂ ਨਾਲ ਜ਼ਰੂਰ ਗੱਲ ਕਰਾਂਗੇ ਕਿਉਂਕਿ ਜਿਸ ਤਰ੍ਹਾਂ ਦਾ ਮਾਹੌਲ ਬਣਿਆ ਬਲਵਿੰਦਰ, ਕੁਛ ਪਿਛਲੇ ਦਿਨਾਂ 'ਚ ਬੜਾ ਪਰਚਿਆਂ ਦਾ, ਝੂਠੇ ਪਰਚਿਆਂ ਦਾ ਦੌਰ ਚੱਲਿਆ,
ਜੀ ਜੀ ਹੂੰ ਹੂੰ
ਰਾਤੋਂ ਰਾਤ ਪੁਲਿਸ ਵੱਲੋਂ ਕੁਛ ਅਕਾਲੀਆਂ ਨੂੰ ਚੱਕਿਆ ਵੀ ਗਿਆ, ਉਸ ਦਾ ਵੀ ਕਿਤੇ ਅਸਰ ਦੇਖਣ ਨੂੰ ਮਿਲਿਆ ਕਿ ਲੋਕ ਖੁੱਲ੍ਹ ਕੇ ਦੱਸਦੇ ਨਹੀਂ ਵੀ ਵੋਟ ਕਿਹਨੂੰ ਪਾਈ ਹੈ, ਕਿਹਨੂੰ ਲੱਗਦਾ ਕੋਈ ਜਿੱਤੂ ਕੌਣ। ਚਲੋ ਆਪਾਂ ਇੱਕ ਨਾਂ ਦੱਸ ਦਿਓ,
ਮੁਕਾਬਲਾ ਮੁੱਖ ਜੀ ਆਮ ਆਦਮੀ ਤੇ ਅਕਾਲੀ ਦਲ ਦਾ ਜੀ।
ਮੁੱਖ ਤੌਰ ਤੇ ਮੁਕਾਬਲਾ,
ਹਾਂਜੀ, ਬਿਲਕੁਲ ਜੀ।
ਮਤਲਬ ਤੁਹਾਨੂੰ ਲੱਗਦਾ ਕਿ ਦੋਵਾਂ ਚੋਂ ਕੋਈ ਵੀ ਜਿੱਤ ਸਕਦਾ ਹੈ?
ਵੈਸੇ ਇਸ ਝਬਾਲ ਦੇ ਹਾਲਾਤ ਦੇ ਨਾਲ ਤੇ ਅਕਾਲੀ ਦਲ ਜਿੱਤ ਰਿਹਾ ਜੀ।
ਝਬਾਲ ਤੇ ਅਕਾਲੀ ਦਲ
ਹਾਂਜੀ, ਤਰਨਤਾਰਨ ਸ਼ਹਿਰ ਦਾ ਹੁਣ ਪਤਾ ਨਹੀਂ ਜੀ ਕੀ ਬਣੂਗਾ, ਉਹਦੇ 14 ਤਰੀਕ ਨੂੰ ਪਤਾ ਲੱਗਣਾ ਜੀ।
ਕਾਫੀ ਪਿੰਡਾਂ 'ਚ ਗਏ ਆ, ਵਾਹਵਾ ਸਖਤ ਟੱਕਰ ਲੱਗ।
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ, ਕਿਉਂਕਿ ਸਰਕਾਰ ਤੋਂ ਲੋਕ ਕਾਫੀ ਪਰੇਸ਼ਾਨ ਹੈ ਜੀ। ਸੜਕਾਂ ਟੁੱਟੀਆਂ, ਉਹ ਨਹੀਂ ਬਣ ਰਹੀਆਂ। ਝਬਾਲ ਤੁਸੀਂ ਆਏ ਜੇ, ਇੱਥੇ ਬਾਥਰੂਮ ਨਹੀਂ ਹੈਗੇ ਪਿਸ਼ਾਬ ਕਰਨ ਲਈ, ਗੱਡੀਆਂ ਲਾਉਣ ਲਈ ਪਾਰਕਿੰਗ ਨਹੀਂ ਹੈਗੀ।
ਅਸੀਂ ਦੇਖਿਆ ਥਾਂ ਥਾਂ ਤੇ ਸਰਿੰਜਾਂ ਪਈਆਂ।
ਜਿੰਨਾ ਚਿਰ, ਚਲੋ ਨਸ਼ੇ ਵਾਲਾ ਮੁੱਦਾ ਤਾਂ ਪਹਿਲਾਂ ਵੀ ਹੈਗਾ ਸੀ, ਹੁਣ ਵੀ ਹੈਗਾ ਜੀ। ਜਿੰਨਾ ਚਿਰ ਗੱਡੀਆਂ ਲਾਉਣ ਲਈ ਪਾਰਕਿੰਗ ਨਹੀਂ ਬਣਦੀ, ਓਨਾ ਚਿਰ ਚਲਾਨ ਨਹੀਂ ਕੱਟਣੇ ਚਾਹੀਦੇ ਜੀ।
ਹੁਣ ਜੇ ਕਿਸੇ ਨੇ ਸਮਾਨ ਲੈਣਾ ਤੇ ਗੱਡੀ ਸੜਕ ਤੇ ਲਾਉਣੀ ਆ, ਉਹ ਆਨਲਾਈਨ ਹੋਣੇ ਨਾਲ ਮਸ਼ੀਨਾਂ ਫੜਾ ਦੀਆਂ ਜੀ। ਗਾਹਕ ਨੂੰ ਪਤਾ ਹੀ ਨਹੀਂ ਹੁੰਦਾ ਜੀ ਵੀ ਮੇਰਾ ਮਗਰੋਂ 500 ਦਾ ਚਲਾਨ ਕੱਟਦਾ ਨਾ।
ਲੋਕ ਤੰਗ ਹੁੰਦੇ, ਦੁਕਾਨਦਾਰੀ ਤੇ ਵੀ ਅਸਰ ਪਿਆ,
ਜਿੰਨਾ ਚਿਰ ਪਾਰਕਿੰਗ ਨਹੀਂ ਬਣਦੀ ਓਨਾ ਚਿਰ ਚਲਾਨ ਕੱਟਣ ਦਾ ਕੋਈ ਮਤਲਬ ਨਹੀਂ ਜੀ। ਪਾਰਕਿੰਗ ਹੋਵੇ ਤਾਂ ਅਸੀਂ ਵੀ ਕਹੀਏ ਜੀ ਉੱਥੇ ਗੱਡੀ ਲਾਓ ਜਨਾਬ, ਫੇਰ ਆਓ।
ਯਾਨੀ ਡਿਵੈਲਪਮੈਂਟ, ਵਿਕਾਸ ਇੱਕ ਵੱਡਾ ਮੁੱਦਾ ਹੈ,
ਇਹ ਤੇ ਬਾਥਰੂਮ ਨਹੀਂ ਹੈਗਾ, ਤੁਸੀਂ ਪਿਸ਼ਾਬ ਕਰਨ ਜਾਓ ਕਿਤੇ ਤੁਹਾਨੂੰ ਕੋਈ ਗੰਦੇ ਗੰਦ ਤੇ ਖਲੋ ਕੇ ਕਰਨਾ ਪਊਗਾ। ਬੰਦਾ ਤੇ ਕਰ ਲੂਗਾ, ਬੀਬੀ ਕਿਤੇ ਪਿਸ਼ਾਬ ਕਰੂਗੀ ਜੀ?
ਵਿਕਾਸ ਵੱਡਾ ਮੁੱਦਾ ਹੈ।
ਜਿਹੜਾ ਵੀ ਐਮਐਲਏ ਬਣੇ, ਝਬਾਲ 'ਚ ਬਾਥਰੂਮ ਬਣਾਵੇ, ਇੱਕ ਪਾਰਕਿੰਗ ਬਣਾਵੇ। ਜਿੰਨਾ ਚਿਰ ਪਾਰਕਿੰਗ ਨਹੀਂ ਬਣਦੀ ਓਨਾ ਚਿਰ ਚਲਾਨ ਨਾ ਕੱਟੇ ਜਾਣ।
ਜਿੰਨੀ ਪਾਰਕਿੰਗ ਹੀ ਨਹੀਂ ਹੋਣੀ ਹੈ, ਚਲਾਨ ਨਾ ਕੱਟੇ ਜਾਣ। ਭਾਜੀ, ਵੋਟਾਂ ਪੈ ਗਈਆਂ, ਕੰਮ ਖਤਮ ਹੋ ਗਿਆ ਸ਼ਾਂਤੀਪੂਰਵਕ।
ਹਾਂਜੀ।
ਪਹਿਲੀ ਗੱਲ ਤਾਂ ਇਹ ਚੰਗੀ ਹੈ ਕਿ ਸ਼ਾਂਤੀਪੂਰਵਕ ਹੋਈ ਹੈ ਵੋਟਾਂ। ਹੁਣ ਲੱਗਦਾ ਕੀ ਜਿੱਤੂ ਕੌਣ?
ਵੇਖੋ ਜੀ, ਹੁਣ ਤੇ 50-50 ਚਾਂਸ ਹੀ ਆ ਦੋਨਾਂ ਪਾਰਟੀਆਂ ਦੇ। ਆਪਾਂ ਨੂੰ ਤਾਂ ਲੱਗਦਾ ਵੀ ਭਾਈ ਅੰਮ੍ਰਿਤਪਾਲ ਸਿੰਘ ਜੀ ਐਰਕੀ ਸ਼ਾਇਦ ਨੰਬਰ ਲੈ ਜਾਣ, ਕਿਉਂਕਿ ਸਾਰੇ ਇਹੋ ਹੀ ਚਾਹੁੰਦੇ ਆ ਕਿ ਐਰਕੀ ਕੁਝ ਬਣਿਆ ਬਣ ਜੇ। ਤੇ ਵੇਖੋ ਹੁਣ।
ਮੈਡਮ, ਤੁਹਾਨੂੰ ਕੀ ਲੱਗਦਾ ਜੀ?
ਝਾੜੂ, ਝਾੜੂ ਵਾਲੇ ਜ਼ਰੂਰ ਜਿੱਤਣਗੇ, ਕਿਉਂਕਿ ਮੈਂ ਫਸਟ ਟਾਈਮ ਪਾ ਕਰ ਆਈ ਹਾਂ।
ਝਾੜੂ? ਤੁਸੀਂ ਝਾੜੂ ਨੂੰ ਵੋਟ ਪਾਈ? ਅੱਛਾ, ਤੇ ਤੁਸੀਂ
ਹਾਂਜੀ।
ਚਲੋ
ਭਾਈ ਮਨਦੀਪ ਸਿੰਘ ਖਾਲਸਾ ਹੋ, ਉਹ ਤੁਹਾਡੇ ਮੈਡਮ ਨੇ ਪਾਈ ਝਾੜੂ।
ਹਾਂਜੀ, ਬਸ ਆਪਾਂ ਖਾਲਸਾ ਨਾਲ। ਉਹ ਵੇਖੋ ਉਹਨਾਂ ਦੀ ਆਪਣੀ ਮਰਜ਼ੀ ਆ ਜੀ, ਚੁਆਇਸ ਹੋ ਜਾਂਦੀ।
ਆਪਣੀ ਆਪਣੀ ਇਹ ਆਪਣਾ ਆਪਣਾ ਅਧਿਕਾਰ ਹੈ ਨਾ, ਇਹ ਆਪਣਾ ਆਪਣਾ ਅਧਿਕਾਰ ਆ।
ਨਹੀਂ ਨਹੀਂ, ਬਿਲਕੁਲ, ਇਹ ਆਪਣਾ ਰਾਈਟ, ਆਪਣਾ ਹੱਕ ਹੈ ਜੀ।
ਹਾਂ, ਇਸ ਵਿੱਚ ਹਸਬੈਂਡ ਵਾਈਫ ਵੀ ਕੁਝ ਨਹੀਂ ਕਰ ਸਕਦੇ।
ਨਹੀਂ ਨਹੀਂ ਨਹੀਂ, ਬਿਲਕੁਲ ਠੀਕ ਹੈ, ਇਹ ਤਾਂ ਆਪਣਾ ਜਮਹੂਰੀ ਹੱਕ ਹੈ, ਅਸੀਂ ਆਪਣੀ ਮੱਤ ਦਾ ਦਾਨ ਦੇਣਾ, ਜੋ ਸਾਡਾ ਦਿਲ ਸਾਡਾ ਦਿਮਾਗ ਕਹਿੰਦਾ।
ਹਾਂ, ਆਪਣਾ ਆਪਣਾ ਅਧਿਕਾਰ ਹੈ। ਹਾਂਜੀ ਹਾਂਜੀ ਹਾਂਜੀ, ਉਹ ਤਾਂ ਹੈ ਜੀ। ਹਾਂਜੀ, ਓਕੇ ਜੀ, thank you.
ਤੋ ਬਲਵਿੰਦਰ, ਰਲਿਆ ਮਿਲਿਆ ਹੁੰਗਾਰਾ, ਪਰ ਜ਼ਿਆਦਾਤਰ ਲੋਕ ਇਹ ਕਹਿ ਰਹੇ ਨੇ ਕਿ ਮੁੱਖ ਤੌਰ ਤੇ ਮੁਕਾਬਲਾ shiromaniakalidal ਅਤੇ aam aadmi party.
ਜੀ।
ਹਾਲਾਂਕਿ ਮੈਂ ਫਿਰ ਤੋਂ ਕਹਿਣਾ ਕਿ ਮਨਦੀਪ ਸਿੰਘ ਖਾਲਸਾ ਜੋ ਵਾਰਸ ਪੰਜਾਬ ਦੇ ਸੰਸਥਾ ਦੇ ਉਮੀਦਵਾਰ ਨੇ, ਉਹਨਾਂ ਨੂੰ ਨਜ਼ਰਅੰਦਾਜ਼ ਨਹੀਂ ਕੀਤਾ ਜਾ ਸਕਦਾ।
ਹੂੰ ਹੂੰ
ਉਹਨਾਂ ਦੀ ਸਾਇਲੈਂਟ ਵੋਟ ਹੈਗੀ ਹੈ, ਪਰ ਜੇਕਰ ਅਸੀਂ ਜਿੱਤਣ ਦੀ ਗੱਲ ਕਰੀਏ ਤੇ aam aadmi party ਦਾ ਪੱਲੜਾ ਕੁਛ ਸੱਤਾਧਾਰੀ ਧਿਰ ਦਾ ਭਾਰੀ ਲੱਗ ਰਿਹਾ ਹੈ।
ਹੂੰ ਹੂੰ
ਉਹ ਦਹਿਸ਼ਤ ਫੈਲਾਉਣ ਦੇ ਵਿੱਚ ਵੀ ਕਾਮਯਾਬ ਰਹੇ ਨੇ, ਪਰ ਮੁਕਾਬਲਾ ਜਿਹੜਾ shiromaniakalidal ਤੇ aam aadmi party ਦਾ ਜ਼ਿਆਦਾ ਨਜ਼ਰ ਆ ਰਿਹਾ ਹੈ। ਸਤਿ ਸ਼੍ਰੀ ਅਕਾਲ ਭਾਜੀ। ਭਾਜੀ, ਕਿਸ ਤਰ੍ਹਾਂ ਵੇਖਦੇ ਹੋ, ਕਿਹਦੇ ਸਿਰ ਜਿੱਤ ਦਾ ਤਾਜ ਸਜ ਸਕਦਾ ਹੈ, ਕੌਣ ਵਿਧਾਨ ਸਭਾ 'ਚ ਪਹੁੰਚ ਸਕਦਾ ਹੈ ਤਰਨਤਾਰਨ ਤੋਂ ਜਿੱਤ ਕੇ?
ਜਿੱਤ ਕੇ ਵੇਖੋ ਜੀ, ਇਹੀ ਆ ਤੇ ਮੈਨੂੰ ਜਿੱਥੇ ਤੱਕ ਮੇਰਾ ਅੰਦਾਜ਼ਾ ਲੱਗਦਾ ਹੈ, ਆਪਣੇ ਹਰਮੀਤ ਸਿੰਘ ਜੀ ਲੱਗਦੇ ਜੀ, aam aadmi party.
ਆਇਆ ਦੱਸ ਦੇ। aam aadmi party ਮੁਕਾਬਲਾ
ਹਰਮੀਤ ਦਾ ਰੌਲਾ ਭਾਜੀ ਜ਼ਿਆਦਾ, ਹਰਮੀਤ ਦਾ ਹੀ ਰੌਲਾ ਜ਼ਿਆਦਾ।
ਉਮੀਦ ਦਾ ਰੌਲਾ ਜ਼ਿਆਦਾ,
ਹਾਂ, ਬਾਕੀ ਕਿਸਮਤ ਆ, ਵੇਖੋ ਕੀ ਬਣਦਾ।
ਹੋਰ ਮੁਕਾਬਲਾ ਕਿਹਦੇ ਨਾਲ ਲੱਗਦਾ ਜੀ?
ਮੁਕਾਬਲਾ ਇਹਨਾਂ ਦਾ ਦੂਜੇ ਨਾਲ ਲੱਗਦਾ ਆਪਣਾ ਕਿ ਜਿੰਨਾ ਚੋਣ ਆ ਖਾਲਸਾ ਵਾਲਿਆਂ ਦਾ, ਇਹਨਾਂ ਦਾ ਤੇ ਇਹਨਾਂ ਦਾ ਲੱਗਦਾ।
ਅੱਛਾ, ਇਹਨਾਂ ਦੇ ਤੇ ਹਰਮੀਤ।
ਹਾਂਜੀ, ਅਕਾਲੀ ਦਲ।
aam aadmi party ਅਤੇ ਵਾਰਸ ਪੰਜਾਬ ਦੇ ਉਮੀਦਵਾਰ ਮਨਦੀਪ ਸਿੰਘ ਖਾਲਸਾ ਦਾ ਜਿਹੜਾ ਮੁਕਾਬਲਾ ਹੈ, ਉਹ ਇਹਨਾਂ ਭਾਈ ਸਾਹਿਬ ਦਾ ਕਹਿਣਾ ਹੈ, ਕਿਉਂਕਿ ਅਸੀਂ ਪਹਿਲਾਂ ਹੀ ਕਹਿ ਰਹੇ ਹਾਂ ਕਿ ਨਜ਼ਰਅੰਦਾਜ਼ ਨਹੀਂ ਕੀਤਾ ਜਾ ਸਕਦਾ, ਪਰ ਇੱਕ ਗੱਲ ਸਾਫ਼ ਹੈ ਕਿ ਜੇਤੂਆਂ ਦੀ ਸੰਭਾਵਿਤ ਲਿਸਟ ਦੇ ਵਿੱਚ congress ਅਤੇ ਭਾਰਤੀ ਜਨਤਾ ਪਾਰਟੀ ਦਾ ਨਾਮ ਨਹੀਂ ਹੈ।
ਠੀਕ ਹੈ। ਹੂੰ
ਭਾਜੀ, ਵੋਟਾਂ ਪੈ ਗਈਆਂ।
ਝਾੜੂ ਵਾਲਾ ਹੀ ਜਿੱਤੂਗਾ ਜੀ, ਝਾੜੂ ਵਾਲਾ ਜੀ। ਤੇ ਬਾਕੀ ਵੇਖੋ ਜੀ, ਅਸੀਂ ਮਜ਼ਦੂਰ ਬੰਦੇ ਆ ਤੇ ਅਸੀਂ ਕੋਈ ਪੈਸਾ ਧੇਲਾ ਕਿਸੇ ਤੋਂ ਨਹੀਂ ਲਿਆ। ਅਸੀਂ ਕਿਹਾ ਸਾਡੇ ਕੋਠੇ ਪਾ ਕੇ ਦਿਓ, ਕੋਠੇ ਡਿੱਗਣ ਵਾਲੇ ਆ ਜੀ। 6 ਬੇਟੀਆਂ ਮੇਰੀਆਂ, ਬੇਟਾ ਕੋਈ ਨਹੀਂ ਹੈਗਾ, ਤੇ ਪੈਸੇ ਦੇਣ ਦੀ ਕੋਸ਼ਿਸ਼ ਕਰਦੇ, ਪੈਸਾ ਮੈਂ ਕੋਈ ਨਹੀਂ ਲਿਆ ਜੀ। ਤੇ ਹਾਂਜੀ, ਮੈਂ ਅਸੀਂ ਕੋਈ ਪੈਸਾ ਨਹੀਂ ਲਿਆ ਜੀ।
ਅੱਛਾ, ਵੋਟਾਂ ਦੇ ਪੈਸਾ ਮਿਲਦਾ ਸੀਗਾ?
ਤੇ ਮੈਂ ਕਿਹਾ ਮੇਰੇ ਕੋਠੇ ਪਾ ਕੇ ਦਿਓ, ਕੋਠੇ ਡਿੱਗਣ ਵਾਲੇ ਆ, ਜਾ ਕੇ ਵੇਖੋ ਛੱਤਾਂ ਬਾਲੇ ਟੁੱਟੇ ਪਏ ਸਾਰੇ। ਤੇ ਉੱਥੇ ਅਸੀਂ ਸੌਂਦੇ ਆ, 6 ਬੇਟੀਆਂ ਆ ਤੇ 2 ਜੀ ਅਸੀਂ, 6 7 8, 8 ਜੀ। ਹਾਂਜੀ, ਤੇ ਜਿੱਤ ਚਲੋ ਝਾੜੂ ਵਾਲੇ ਦੀ ਹੈ ਜੀ।
ਝਾੜੂ ਵਾਲੇ ਉਹਨਾਂ ਨੇ ਵਾਅਦਾ ਕੀਤਾ ਹੋਣਾ ਵੀ
ਤੇ ਹਾਂਜੀ, ਤੇ ਵਾਅਦਾ ਉਹਨਾਂ ਕੀਤਾ ਜਾਂਦੇ ਅਸੀਂ ਕੋਠੇ ਕਾਠੇ ਪਾ ਕੇ ਦੇਵਾਂਗੇ, ਪੈਸੇ ਦੇਂਦੇ ਸੀ ਪਰ ਅਸੀਂ ਨਹੀਂ ਪੈਸੇ ਲਏ ਜੀ। ਹਾਂਜੀ।
ਕੋਠੇ ਪਾਉਣ ਦਾ ਵਾਅਦਾ ਕੀਤਾ ਜੀ, ਕਹਿੰਦੇ ਇਸ ਕਰਕੇ aam aadmi party ਨੂੰ ਵੋਟ ਪਾਈ ਹੈ ਤੇ ਆਮ ਆਦਮੀ ਪਾਰਟੀ।
ਜੀ ਠੀਕ ਹੈ ਅਮਰਿੰਦਰ, ਮੈਂ ਆਉਂਗਾ ਤੁਹਾਡੇ ਕੋਲੇ। ਤੁਸੀਂ ਇੱਕ ਵਾਰੀ ਮੇਰੇ ਕੋਲ ਰਵੀ ਬਖਸ਼ ਅਰਸ਼ੀ ਵੀ ਸਾਡੇ ਨਾਲ ਜੁੜ ਗਏ ਨੇ, ਮੈਂ ਉਹਨਾਂ ਕੋਲ ਵੀ ਜਾਣਾ ਚਾਹੂੰਗਾ। ਉੱਥੇ ਵੀ ਜਿਹੜੇ ਨੇ ਉਹਨਾਂ ਨਾਲ ਵੀ ਕਾਫੀ ਲੋਕ ਜੁੜੇ ਹੋਏ ਨੇ। ਰਵੀ, ਤੁਸੀਂ ਲਗਾਤਾਰ ਸਵੇਰ ਤੋਂ ਇੱਥੇ ਬਣੇ ਹੋਏ ਹੋ, ਸਵੇਰ ਤੋਂ ਲਗਾਤਾਰ ਲੋਕਾਂ ਨਾਲ ਗੱਲਬਾਤ ਵੀ ਕਰ ਰਹੇ ਹੋ, ਕੀ ਮਾਹੌਲ ਲੱਗ ਰਿਹਾ? ਹੁਣ ਤਾਂ ਵੋਟਾਂ ਦਾ ਕੰਮ ਨਿਬੜ ਗਿਆ ਹੈਗਾ, ਕੀ ਕਹਿ ਰਹੇ ਨੇ ਲੋਕ ਜਿਹੜੇ ਨੇ ਹੁਣ ਦਿਲ ਦੀ ਗੱਲ ਖੁੱਲ੍ਹ ਕੇ ਦੱਸ ਰਹੇ ਆ ਕਿ ਨਹੀਂ?
ਹਾਂ ਬਿਲਕੁਲ, ਕਿਉਂਕਿ ਲੋਕਾਂ ਦਾ ਜਿਹੜਾ ਦਿਲਾਂ ਦੀਆਂ ਧੜਕਣਾਂ ਸੀ ਉਮੀਦਵਾਰਾਂ ਦੀਆਂ ਤੇ ਹੁਣ ਤੇਜ਼ ਹੋ ਚੁੱਕੀਆਂ ਨੇ, ਕਿਉਂਕਿ ਉਹਨਾਂ ਦੀ ਕਿਸਮਤ ਜਿਹੜੀ ਹੈ ਈਵੀਐਮ 'ਚ ਕੈਦ ਕਰ ਦਿੱਤੀ ਹੈ।
ਜੀ
ਔਰ ਹੁਣੇ ਅਸੀਂ ਇਸ ਵਕਤ ਖੜੇ ਹਾਂ ਤਰਨਤਾਰਨ ਦੇ ਜਿਹੜਾ ਮੇਨ ਦਰਬਾਰ ਸਾਹਿਬ ਵਾਲੇ ਬਾਜ਼ਾਰ 'ਚ ਔਰ ਲੋਕਾਂ ਦੀ ਰਾਏ ਜਾਣਨ ਦੀ ਕੋਸ਼ਿਸ਼ ਕਰਾਂਗੇ। ਸਰਦਾਰ ਜੀ ਬੈਠੇ ਨੇ। ਸਿੰਘ ਸਾਹਿਬ, ਵੋਟਾਂ ਪੈ ਗਈਆਂ ਨੇ ਅੱਜ ਤਰਨਤਾਰਨ 'ਚ?
ਸਤਿ ਸ਼੍ਰੀ ਅਕਾਲ ਜੀ ਸਭ ਤੋਂ ਪਹਿਲਾਂ ਤੇ। ਹਾਂਜੀ, ਵੋਟਾਂ ਪੈ ਗਈਆਂ ਜੀ।
ਤੇ ਪੈ ਗਈਆਂ, ਕੌਣ ਜਿੱਤੇਗਾ, ਕੌਣ ਬਾਜੀ ਮਾਰੇਗਾ?
ਭਾਜੀ, ਮੁਕਾਬਲਾ ਬਹੁਤ ਫਸਵਾਂ ਹੈ, ਬਹੁਤ ਜ਼ਿਆਦਾ ਵਾਹ ਸਾਰਿਆਂ ਨੇ ਲਾਈ ਆ, ਤਕਰੀਬਨ ਤਕਰੀਬਨ ਕਿਸੇ ਦਾ ਨਹੀਂ ਕਹਿ ਸਕਦੇ।
ਨਹੀਂ, ਕੋਈ ਕੁਝ ਨਾ ਕੁਝ ਤੇ ਹੁਣ ਨਿਕਲ ਕੇ ਆਉਂਦਾ ਹੀ ਹੋਊਗਾ ਸਾਹਮਣੇ।
ਮੈਂ ਕਹਿੰਦਾ ਜੀ ਕੁਝ ਵੀ ਹੋ ਸਕਦਾ ਇੱਥੇ, ਵਾਹ ਸਾਰਿਆਂ ਵੱਲੋਂ ਬਹੁਤ ਜ਼ਿਆਦਾ।
ਅੱਛਾ, ਮੇਨ ਖਾਸ ਕੌਣ ਹੈ ਜਿਵੇਂ ਉਮੀਦਵਾਰ?
ਵੇਖੋ ਜੀ, ਉਮੀਦਵਾਰ ਜਿਹੜੇ ਮੇਨ ਲਾ ਲਓ ਤੁਸੀਂ, ਅਕਾਲੀਆਂ ਦੇ ਲਾ ਲਓ, ਤੁਸੀਂ ਝਾੜੂ ਦੇ ਲਾ ਲਓ, ਤੁਸੀਂ ਭਾਈ ਮਨਦੀਪ ਸਿੰਘ ਹੋਣੇ ਲਾ ਲਓ, ਭਾਜਪਾ ਲਾ ਲਓ, ਸਭ ਮੇਨ 'ਚ ਆ।
ਹਾਂ, ਕੀ ਮੁੱਦੇ ਹੈਗੇ ਸਨ ਕੋਈ?
ਹਾਂਜੀ, ਮੁੱਦੇ ਵੇਖੋ ਜੀ, ਪਬਲਿਕ ਦੇ ਸਾਰੇ ਮੁੱਦੇ ਹੀ ਆ A to Z, ਕਿ ਜੋ ਤਰਨਤਾਰਨ ਦਾ ਜਿਹੜਾ।
ਮਤਲਬ ਤੁਹਾਡੇ ਮੁਤਾਬਕ ਜਿਹੜਾ ਫਸਵਾ ਮੁਕਾਬਲਾ ਹੈ। ਇੱਧਰ ਹੋਰ ਵੀ ਮੇਰੇ ਨਾਲ ਲੋਕ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ। ਸਰਦਾਰ ਜੀ, ਕੌਣ ਬਾਜੀ ਮਾਰੇਗਾ ਹੁਣ?
ਬਾਜੀ ਹਰਮੀਤ ਸਿੰਘ ਸੰਧੂ ਮਰ ਗਿਆ ਜੀ।
ਹਰਮੀਤ ਸਿੰਘ ਸੰਧੂ ਲੱਗਦਾ ਤੁਹਾਡੇ ਮੁਤਾਬਕ?
ਬਿਲਕੁਲ ਜੀ।
ਚਲੋ, ਇਹਨਾਂ ਦੇ ਮੁਤਾਬਕ ਹਰਮੀਤ ਸਿੰਘ ਸੰਧੂ ਲੱਗਦਾ। ਨੌਜਵਾਨ ਵੀਰ ਛੋਟੇ, ਤੂੰ ਦੱਸ ਕੇ ਕੌਣ ਬਾਜੀ ਮਾਰੇਗਾ?
ਹਰਮੀਤ ਸਿੰਘ ਸੰਧੂ ਜੀ ਭਾਈ।
ਹਰਮੀਤ ਸਿੰਘ ਸੰਧੂ, ਇਹਨਾਂ ਦੇ ਮੁਤਾਬਕ ਜਿਹੜੇ ਨੇ ਹਰਮੀਤ ਸਿੰਘ ਸੰਧੂ ਜੋ ਨੇ ਉਹ ਬਾਜੀ ਮਾਰਨਗੇ। ਇੱਧਰ ਵੀਰ ਜੀ ਹੋਰ ਵੀ ਆਏ ਤੇ ਐਕਟਿਵਾ ਤੇ ਆਏ ਨੇ। ਭਾਜੀ, ਵੋਟਾਂ ਪੈ ਗਈਆਂ, ਪਾਈ ਹੋ?
ਹਾਂਜੀ।
ਕੌਣ ਲੱਗਦਾ ਕੌਣ ਜਿੱਤੇਗਾ ਹੁਣ? ਹੁਣ ਤੇ ਵੋਟਾਂ ਪੈ ਗਈਆਂ।
ਵੈਸੇ ਪੰਥ ਦਾ ਕੰਮ ਹੈਗਾ।
ਹਾਂਜੀ, ਕਿਹਦਾ?
ਪੰਥ ਦਾ ਲੱਗਦਾ ਹੈਗਾ। ਪੰਥ, ਪੰਥ।
ਪੰਥ ਦਾ?
ਹਾਂ ਹਾਂ।
ਪੰਥ ਜਿੱਤੇਗਾ। ਪੰਥ 'ਚ ਕੌਣ, ਅਕਾਲੀ ਦਲ ਕੇ ਜਾਂ
ਇਹਦੇ 'ਚ ਪੰਥ 'ਚ ਆਪਣਾ ਹੈਗਾ ਵਾ ਮਨਦੀਪ ਸਿੰਘ ਆ।
ਮਨਦੀਪ ਸਿੰਘ ਆ, ਉਹ ਜਿੱਤੇਗਾ।
ਹਾਂ।
ਚਲੋ, ਇਹਨਾਂ ਦੇ ਮੁਤਾਬਕ ਮਨਦੀਪ ਸਿੰਘ ਹੋਰੀ ਜਿੱਤਣਗੇ। ਇੱਥੇ ਹੋਰ ਵੀ ਲੋਕ ਨੇ ਬਾਜ਼ਾਰਾਂ ਦੇ ਵਿੱਚ, ਅਸੀਂ ਬਾਜ਼ਾਰਾਂ ਦੇ ਵਿੱਚ ਗੱਲਬਾਤ। ਵੋਟਾਂ ਪੈ ਗਈਆਂ ਜੀ?
ਹਾਂਜੀ ਵੀਰ ਜੀ, ਹਾਂਜੀ।
ਪਾਤੀ ਹੈ। ਕੌਣ ਜਿੱਤੂਗਾ ਹੁਣ? ਹੁਣ ਤੇ ਵੋਟਾਂ ਪੈ ਗਈਆਂ, ਹੁਣ ਤੇ ਦੱਸੋ ਕਿਹਦਾ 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 ਕਿਹਦਾ?
ਹਾਂਜੀ, ਦੋਵਾਂ ਦਾ ਮੁਕਾਬਲਾ ਜੀ, shiromaniakalidal ਤੇ aam aadmi party.
shiromaniakalidal ਤੇ aam aadmi party ਦਾ ਮੁਕਾਬਲਾ। ਇਹਨਾਂ ਦੇ ਮੁਤਾਬਕ shiromaniakalidal ਤੇ aam aadmi party ਦਾ ਮੁਕਾਬਲਾ। ਇੱਥੇ ਸਰਦਾਰ ਜੀ ਦੀ ਦੁਕਾਨ ਹੈ, ਉੱਥੇ ਵੀ ਗੱਲਬਾਤ ਕਰਨੇ। ਸਰਦਾਰ ਜੀ, ਵੋਟਾਂ ਪੈ ਗਈਆਂ ਜੀ?
ਪਾਏ ਹੋ?
ਵਧੀਆ ਵਧੀਆ ਪੈ ਗਏ।
ਕੌਣ ਕੌਣ ਜਿੱਤੂਗਾ ਲੱਗਦਾ? ਹੁਣ ਤੇ ਵੋਟਾਂ ਪੈ ਗਈਆਂ।
ਇਹ ਦੋਵੇਂ ਹੀ ਆ ਮੁਕਾਬਲਾ ਅਕਾਲੀ ਦਲ ਦਾ ਤੇ ਇਹਨਾਂ ਦਾ, aam aadmi party.
ਅਕਾਲੀ ਦਲ ਤੇ ਅਕਾਲੀ ਦਲ ਦਾ ਤੇ aam aadmi party ਦਾ ਮੁਕਾਬਲਾ। ਇਹਨਾਂ ਦੇ ਮੁਤਾਬਕ ਅਕਾਲੀ ਦਲ ਦਾ ਤੇ aam aadmi party ਦਾ ਮੁਕਾਬਲਾ ਹੈ। ਅੱਗੇ ਹੋਰ ਵੀ ਜਿਹੜੇ ਬਾਜ਼ਾਰ ਦੇ ਵਿੱਚ ਲੋਕ ਨੇ, ਗੱਲਬਾਤ ਕਰਨੇ, ਉਹਨਾਂ ਨਾਲ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਕੀ ਕਿਸ ਦਾ ਸਿਰ ਦੇ ਉੱਤੇ ਜਿਹੜਾ ਇਹ ਤਾਜ ਜਿਤਾਇਆ ਕਿ ਜਨਤਾ। ਭਾਜੀ, ਵੋਟਾਂ ਪੈ ਗਈਆਂ ਜੀ?
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਪਾਏ ਹੋ?
ਹਾਂਜੀ, ਵੋਟ ਪਾਏ ਜੀ।
ਕੌਣ ਲੱਗਦਾ, ਕੌਣ ਜਿੱਤੇਗਾ ਹੁਣ?
ਵੋਟਾਂ ਤੋਂ ਪਹਿਲਾਂ ਤੇ ਤਿੰਨ ਚਾਰ ਪਾਰਟੀਆਂ ਦਾਅਵੇਦਾਰੀਆਂ ਲੱਗਦੀਆਂ ਪਈਆਂ ਸੀ।
ਹਾਂਜੀ।
ਅੱਜ ਪਰ ਲੱਗ ਰਿਹਾ ਵੀ ਪਾਰਟੀਆਂ ਦੋਵਾਂ 'ਚ ਹੀ ਮੁਕਾਬਲਾ ਹੈ।
ਕਿਹੜੀਆਂ ਚ ਕਿਹੜੀਆਂ ਚ?
aam aadmi party ਤੇ ਅਕਾਲੀ ਦਲ ਪਾਰਟੀ 'ਚ ਮੁਕਾਬਲਾ।
aam aadmi party ਤੇ ਅਕਾਲੀ ਦਲ ਚ ਮੁਕਾਬਲਾ ਹੋਏਗਾ।
ਹਾਂਜੀ, ਦੋਵਾਂ 'ਚ ਮੁਕਾਬਲਾ।
ਕੌਣ ਲੱਗਦਾ ਫਿਰ ਵੀ ਬਾਜੀ ਮਾਰ ਸਕਦਾ ਜੀ?
ਇਹ ਤਾਂ 14 ਤਰੀਕ ਨੂੰ ਪਤਾ ਲੱਗੂ, ਪਰ ਮੁਕਾਬਲਾ ਮੋਸਟਲੀ ਇਹਨਾਂ ਦੋਵਾਂ 'ਚ ਮੁਕਾਬਲਾ ਫਸ।
ਫਸ ਕੇ ਆ ਪੂਰਾ ਫਸਵਾ ਮੁਕਾਬਲਾ ਜੀ ਅਕਾਲੀ ਦਲ ਅਤੇ aam aadmi party 'ਚ। ਉਹਨਾਂ ਕਹਿੰਦੇ ਬਾਕੀ ਤਸਵੀਰ ਜਿਹੜੀ ਹੈ ਉਹ 14 ਤਰੀਕ ਨੂੰ ਸਾਫ਼ ਹੋਏਗੀ, ਲੇਕਿਨ ਮੁਕਾਬਲਾ ਜਿਹੜਾ ਹੈ ਉਹ ਆਮ ਆਦਮੀ ਅਤੇ congress ਦਾ, ਅਕਾਲੀ ਦਲ ਦਾ ਕਹਿੰਦੇ ਪਏ ਨੇ। ਤੇ ਬਜ਼ੁਰਗ ਬਾਊ ਜੀ ਵੀ ਬੈਠੇ ਨੇ, ਗੱਲਬਾਤ ਕਰਨੇ। ਬਾਊ ਜੀ, ਵੋਟਾਂ ਪੈ ਗਈਆਂ ਜੀ? ਪਾਤੀ ਵੋਟਾਂ। ਕੌਣ ਲੱਗਦਾ, ਕੌਣ ਬਾਜੀ ਮਾਰੂਗਾ ਜੀ ਮੁਕਾਬਲਾ? ਚਲੋ, ਇਹ ਹੱਥ ਜੋੜੇ ਨੇ, ਆਪਣੀ ਰਾਏ ਨਹੀਂ ਦੇਣੀ ਚਾਹੁੰਦੇ ਕਿਉਂਕਿ ਵੋਟਰ, ਹਾਂ, ਸਾਇਲੈਂਟ ਵੋਟਰ ਨੇ, ਸਾਇਲੈਂਟ ਮੋਡ ਦੇ ਵਿੱਚ ਨੇ ਔਰ ਇਹ ਖੁੱਲ ਕੇ ਨਹੀਂ ਦੱਸਣਾ ਚਾਹੁੰਦੇ।
ਨਹੀਂ, ਉਹ ਸਾਇਲੈਂਟ ਮੋਡ 'ਚ ਹੈ ਜੀ।
ਹੋਰ ਵੀ ਅੱਗੇ ਬਾਜ਼ਾਰ ਦੇਖੋ ਇੱਥੇ। ਸਰਦਾਰ ਜੀ, ਵੋਟਾਂ ਪੈ ਗਈਆਂ ਜੀ?
ਹਾਂਜੀ, ਪੈ ਗਏ, ਪਾ ਦੇ ਜੀ।
ਪਾਤੀ ਜੀ? ਹੁਣ ਕੌਣ ਜਿੱਤੇਗਾ? ਕਿਉਂਕਿ ਵੋਟਾਂ ਪੈ ਗਈਆਂ, ਹੁਣ ਕੌਣ ਲੱਗਦਾ, ਕੌਣ ਬਾਜੀ ਮਾਰੂ?
ਸੰਧੂ ਸਾਹਿਬ।
ਅੱਛਾ, ਸੰਧੂ ਜਿੱਤੇਗਾ ਤੁਹਾਡੇ ਮੁਤਾਬਕ। ਇਹਨਾਂ ਮੁਤਾਬਕ ਜਿਹੜਾ ਹੈ ਸੰਧੂ ਹੀ ਜਿੱਤਣਗੇ। ਸਰਦਾਰ ਜੀ ਹੋਰ, ਸਰਦਾਰ ਜੀ, ਵੋਟਾਂ ਪੈ ਗਈਆਂ ਜੀ?
ਹਾਂਜੀ।
ਕੌਣ ਲੱਗਦਾ, ਕੌਣ ਜਿੱਤੇਗਾ?
shiromaniakalidal ਜਿੱਤੂ ਤਕੜੀ।
shiromaniakalidal ਜਿੱਤੇਗਾ। ਇਹਨਾਂ ਮੁਤਾਬਕ ਜੋ ਹੈ shiromaniakalidal ਜਿਹੜਾ ਬਾਜੀ ਮਾਰੇਗਾ। ਬਜ਼ੁਰਗ ਹੋਰ ਵੀ ਆ ਰਹੇ ਨੇ। ਵੋਟਾਂ ਪੈ ਗਈਆਂ ਜੀ?
ਹਾਂਜੀ।
ਪਾਤੀ। ਕੌਣ ਜਿੱਤੇਗਾ ਹੁਣ?
ਇਹ ਹਰਮੀਤ ਜਿੱਤੂਗਾ।
ਹਰਮੀਤ ਜਿੱਤੂਗਾ। ਇਹਨਾਂ ਮੁਤਾਬਕ ਜੋ ਹੈ ਉਹ ਹਰਮੀਤ ਜਿਹੜਾ ਹੈ ਉਹ ਬਾਜੀ ਮਾਰੇਗਾ। ਇੱਧਰ ਹੋਰ ਵੀ ਬਾਜ਼ਾਰਾਂ ਦੇ ਵਿੱਚ ਲੋਕ ਨੇ, ਜਿਹੜੇ ਦੁਕਾਨਦਾਰ ਨੇ, ਇਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਸਤਿ ਸ਼੍ਰੀ ਅਕਾਲ ਭਾਜੀ, ਤਰਨਤਾਰਨ 'ਚ ਵੋਟਾਂ ਪੈ ਗਈਆਂ ਜੀ? ਠੀਕ ਹੈ ਜੀ, ਵੋਟ ਪਾਤੀ ਹੈ ਜੀ। ਕੀ ਲੱਗਦਾ, ਕੌਣ ਬਾਜੀ ਮਾਰੇਗਾ? ਕਿਉਂਕਿ ਹੁਣ ਤੇ ਵੋਟਾਂ ਪੈ ਗਈਆਂ, ਹੁਣ ਤੇ ਖੁੱਲ ਕੇ ਆ ਜੀ।
ਇਸ ਵੇਲੇ ਜ਼ੋਰ ਤੇ ਹਰਮੀਤ ਦਾ।
ਹਰਮੀਤ ਦਾ ਜ਼ੋਰ ਹੈ। ਇਹਨਾਂ ਮੁਤਾਬਕ ਜਿਹੜਾ ਹੈ ਉਹ ਹਰਮੀਤ ਦਾ ਜ਼ੋਰ ਹੈ ਔਰ ਉਹ ਬਾਜੀ ਜੋ ਹੈ ਉਹ ਮਾਰਦੇ ਹੋਏ ਦਿਖਾਈ ਦੇਣਗੇ। ਇਹ ਤਰਨਤਾਰਨ ਦੀ ਆਵਾਮ ਹੈ। ਦੇਖੋ, ਬਾਕੀ ਨਤੀਜੇ ਜਿਹੜੇ ਨੇ ਉਹ 14 ਤਰੀਕ ਨੂੰ ਨਿਕਲਣੇ ਨੇ ਬਾਹਰ, ਪਰ ਲੋਕਾਂ ਦਾ ਜਿਹੜਾ ਇਹ ਫੈਸਲਾ ਕੀ ਹੈ, ਲੋਕਾਂ ਦਾ ਕੀ ਕਹਿਣਾ ਹੈ, ਇਹ ਸਭ ਦੇ ਲਈ ਤੇ ਗੱਲਬਾਤ ਕਰਨਗੇ। ਇੱਥੇ ਲੇਡੀਜ਼ ਵੀ ਆ ਰਹੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਲਾਂਗੇ। ਭੈਣ ਜੀ, ਵੋਟਾਂ ਪੈ ਗਈਆਂ ਜੀ ਅੱਜ?
ਹਾਂਜੀ।
ਪਾਤੀ ਸੀ ਜੀ?
ਹਾਂ।
ਪਾਤੀ ਹੈ ਨਾ? ਕੀ ਲੱਗਦਾ, ਕੌਣ ਜਿੱਤੂਗਾ?
ਹਾਂਜੀ ਹਾਂਜੀ।
ਹੁਣ ਤੇ ਵੋਟਾਂ ਪੈ ਗਈਆਂ, ਵੈਸੇ ਕੀ ਲੱਗਦਾ ਉਹਦਾ?
ਇਹ ਤੇ ਪਰਮਾਤਮਾ ਹੀ ਜਾਣਦਾ ਵੇਖ।
ਨਹੀਂ ਨਹੀਂ, ਪ੍ਰਮਾਤਮਾ ਤੇ ਜਾਣਦਾ, ਉਹਦਾ ਅੰਦਾਜ਼ਾ ਲੋਕਾਂ ਦੀਆਂ ਗੱਲਾਂ ਤੇ ਸੁਣੀਆਂ ਹੋਣਗੀਆਂ।
ਸੁਣਦੇ ਤੇ ਹੈਗੇ, ਪਰ ਵੇਖੋ ਪਤਾ ਲੱਗੇਗਾ ਬਾਅਦ ਚ ਜਦੋਂ ਕੋਈ ਬਣੇਗਾ।
ਆ 14 ਤਰੀਕ ਨੂੰ ਉਹ ਤੇ ਪਤਾ ਲੱਗਣਾ ਹੀ ਆ। ਉਹਦਾ ਤੁਹਾਨੂੰ ਕੀ ਲੱਗਦਾ, ਮਾਹੌਲ ਕੀ ਆ?
ਹਾਂ, ਅਸੀਂ ਨਹੀਂ ਕਹਿ ਸਕਦੇ ਕੁਛ।
ਚਲੋ, ਇਹ ਨਹੀਂ ਕਹਿੰਦੇ ਨਹੀਂ ਪ੍ਰਮਾਤਮਾ ਦੇ ਹੱਥ 'ਚ ਹੀ ਹੈ, ਨਹੀਂ ਕਹਿ ਸਕਦੇ।
ਹਾਂਜੀ ਹਾਂਜੀ।
ਤੁਸੀਂ ਦੱਸੋ ਭੈਣ ਜੀ, ਕੋਈ ਮਾੜੇ ਮੋਟੀਆਂ ਗੱਲਾਂ।
ਆਪਾਂ ਡਿਊਟੀ ਤੇ ਸੀ।
ਡਿਊਟੀ, ਅੱਛਾ, ਤੁਸੀਂ ਵੋਟ ਨਹੀਂ ਪਾਈ ਫਿਰ?
ਨਾ ਨਾ।
ਡਿਊਟੀ ਤੇ ਸੀ। ਅੱਛਾ, ਚਲੋ ਕੋਈ ਨਹੀਂ। ਕਈ ਦੇਖੋ, ਕਈ ਸਾਇਲੈਂਟ ਨੇ, ਕਈ ਨਹੀਂ ਦੱਸਣਾ ਚਾਹੁੰਦੇ, ਪਰ ਖੁੱਲ ਕੇ ਨਾਲ ਦੱਸ ਕਹਿੰਦੇ ਨੇ 14 ਤਰੀਕ ਨੂੰ ਪਤਾ ਲੱਗੇਗਾ। ਸਰਦਾਰ ਜੀ, ਵੋਟਾਂ ਪੈ ਗਈਆਂ?
ਪਾਤੀ ਹੈ ਜੀ?
ਹਾਂਜੀ ਹਾਂਜੀ, ਪਾਤੀ।
ਕੀ ਲੱਗਦਾ ਕੌਣ ਜਿੱਤੇਗਾ?
ਵੇਖੋ, ਰਿਜ਼ਲਟ ਆਈ ਜਾਣਾ।
ਰਿਜ਼ਲਟ ਤੇ ਆ ਜਾਣੇ, ਪਰ ਉਦਾਂ ਕੀ ਬਾਜ਼ਾਰ 'ਚ ਗੱਲ ਹੁੰਦੀ ਜਾਂ ਆਪ ਨੂੰ ਕੀ ਅੰਦਾਜ਼ਾ ਲੱਗਦਾ ਜੀ?
ਆਹ ਸੰਦੀਪ ਦਾ ਜ਼ੋਰ ਜਿਹਾ ਲੱਗਦਾ।
ਮਨਦੀਪ ਦਾ ਜ਼ੋਰ ਲੱਗਦਾ। ਠੀਕ ਹੈ ਜੀ, ਪੰਥਕ ਉਮੀਦਵਾਰ ਮਨਦੀਪ ਦਾ ਕਹਿੰਦੇ ਨੇ ਜ਼ੋਰ ਲੱਗਦਾ ਹੈ, ਉਹ ਜਿੱਤੇਗਾ। ਦੇਖੋ, ਸਾਰੀਆਂ ਜਿਹੜੀਆਂ ਨੇ ਮਿਲੀਆਂ ਜੁਲੀਆਂ ਜੋ ਨੇ ਉਹ ਗੱਲਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ। ਵੱਖ-ਵੱਖ ਜਿਹੜੇ ਨੇ ਉਹ ਲੋਕ ਜਿਹੜੇ ਨੇ ਇੱਥੇ ਆਪਣਾ ਉਹ ਫੈਸਲਾ ਸੁਣਾਉਂਦੇ ਦਿਖਾਈ ਦੇ ਨੇ। ਬਾਊ ਜੀ, ਵੋਟਾਂ ਪੈ ਗਈਆਂ ਜੀ?
ਹਾਂਜੀ ਸਰ, ਉਹ ਪੈ ਗਈਆਂ।
ਮੁਕੰਮਲ ਹੋ ਗਿਆ ਜੀ ਕੰਮ, ਵੋਟ ਪਾਤੀ?
ਹਾਂਜੀ।
ਕੀ ਲੱਗਦਾ ਕੌਣ ਬਾਜੀ ਮਾਰੇਗਾ?
ਵੇਖੋ ਕੌਣ ਮਾਰਦਾ ਹੁਣ।
ਨਹੀਂ, ਇਹ ਤੇ ਚਲੋ ਉਹ ਤੇ 14 ਨੂੰ ਲੱਗਣਾ, ਉਦਾਂ ਅੰਦਾਜ਼ਾ ਕੀ ਬਾਜ਼ਾਰ 'ਚ ਕੀ ਰੌਲਾ ਹੈ?
ਵਿਆਹ 'ਚ ਤੇ ਭਾਈ ਇਹ ਤਕੜੀ ਦਾ ਰੌਲਾ ਏ।
ਤਕੜੀ ਆਉਣੇ ਆ। ਚਲੋ ਜੀ, ਇਹਨਾਂ ਦੇ ਮੁਤਾਬਕ ਜੋ ਹੈ ਉਹ ਤਕੜੀ ਆਉਣੀ ਹੈ। ਸਰਦਾਰ ਜੀ, ਵੋਟ ਪਾਤੀ ਹੈ ਜੀ?
ਨਹੀਂ ਜੀ।
ਨਹੀਂ ਪਾਈ?
ਸਾਡਾ ਖਡੂਰ ਸਾਹਿਬ ਹਲਕਾ ਜੀ। ਖਡੂਰ ਸਾਹਿਬ।
ਖਡੂਰ ਸਾਹਿਬ ਹਲਕੇ, ਇਹ ਖਡੂਰ ਸਾਹਿਬ ਦੇ ਇੱਥੇ ਕਸਟਮਰ ਆਏ ਨੇ ਔਰ ਜਿਹੜੇ ਲੋਕਾਂ ਨੇ ਇਹਨਾਂ ਦੇ ਮੁਤਾਬਕ ਜੋ ਹੈ ਉਹ ਤਕੜੀ ਬਾਜੀ ਮਾਰਦੀ ਜੋ ਹੈ ਉਹ ਦਿਖਾਈ ਦੇਵੇਗੀ। ਹੋਰ ਅੱਗੇ ਬਾਜ਼ਾਰ ਦੇ ਵਿੱਚ ਹੋਰ ਲੋਕਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਉਹਨਾਂ ਕੋਲੋਂ ਉਹਨਾਂ ਦੀ ਰਾਏ ਜਾਣਨ ਦੀ ਕੋਸ਼ਿਸ਼ ਕਰਾਂਗੇ। ਸਿੰਘ ਸਾਹਿਬ, ਵੋਟਾਂ ਪੈ ਗਈਆਂ ਜੀ? ਪਾਤੀ ਹੈ ਵੋਟ ਜੀ? ਕੀ ਲੱਗਦਾ ਹੁਣ ਤੇ ਵੋਟਾਂ ਪੈ ਗਈਆਂ, ਕੌਣ ਬਾਜੀ ਮਾਰੇਗਾ ਹੁਣ?
ਵੇਖੋ ਜੀ, ਜ਼ਿਆਦਾ ਰੁਝਾਨ ਤੇ shiromaniakalidal ਦਾ ਹੀ
ਸ਼੍ਰੋਮਣੀ ਅਕਾਲੀ ਦਲ ਦਾ। ਦੇਖੋ, ਇਹਨਾਂ ਮੁਤਾਬਕ shiromaniakalidal ਜੋ ਹੈ ਉਹ ਇਸ ਸੀਟ ਤੋਂ ਬਾਜੀ ਮਾਰੇਗਾ, ਜ਼ਿਆਦਾ ਰੁਝਾਨ ਜਿਹੜਾ ਹੈ ਉਹ shiromaniakalidal ਦਾ ਹੈ। ਇੱਥੇ ਸਿੰਘ ਸਾਹਿਬ ਹੋਰ ਬੈਠੇ ਨੇ। ਸਿੰਘ ਸਾਹਿਬ, ਵੋਟਾਂ ਪੈ ਗਈਆਂ ਜੀ? ਪਾਤੀ ਜੀ?
ਪਾਤੀ ਜੀ।
ਹੁਣ ਤੇ ਵੋਟਾਂ ਪੈ ਗਈਆਂ, ਕੌਣ ਲੱਗਦਾ ਕੌਣ ਬਾਜੀ ਮਾਰੇਗਾ?
ਦੇਖੋ, ਦੋਵਾਂ ਪਾਰਟੀਆਂ ਜ਼ੋਰ ਹੈ, ਸ਼੍ਰੋਮਣੀ ਅਕਾਲੀ ਦਲ ਤੇ ਝਾੜੂ ਦਾ। ਬਾਕੀ ਵੇਖੋ ਹੁਣ 14 ਤਰੀਕ ਨੂੰ।
ਮਤਲਬ ਤੁਹਾਡੇ ਮੁਤਾਬਕ ਫਸਵੀਂ ਟੱਕਰ ਆ?
ਪੂਰੀ ਫਸਵੀਂ ਟੱਕਰ।
ਬਾਕੀ ਜਿਹੜੇ ਉਹ ਰੇਸ 'ਚ ਬਾਹਰ ਨੇ?
ਹਾਂਜੀ, ਬਿਲਕੁਲ ਸਾਰੇ ਬਾਹਰ ਹੈਗੇ ਆ, ਸਿਰਫ ਦੋ ਹੀ ਜਾਣੇ ਆ ਬਸ।
ਦੋ ਹੀ ਜਾਣੇ ਆ। ਤੁਹਾਡੇ ਮੁਤਾਬਕ ਜੀ ਸਰਦਾਰ ਜੀ?
ਸੇਮ ਹੀ, ਸੇਮ ਸਪੀਚ।
ਸੇਮ ਵੀ ਹੈ। ਦੋ ਦੋ ਪਾਰਟੀਆਂ ਦਾ ਮੁਕਾਬਲਾ ਹੈ।
ਦੋ ਪਾਰਟੀਆਂ ਹੀ ਆ।
ਬਾਕੀ ਜਿਹੜੀਆਂ ਨੇ ਉਹ ਬਾਹਰ। ਕਿਹੜੀ ਕਿਹੜੀ ਪਾਰਟੀ ਦਾ ਮੁਕਾਬਲਾ?
ਝਾੜੂ ਤੇ ਅਕਾਲੀ ਦਲ ਬਸ।
ਝਾੜੂ ਤੇ ਅਕਾਲੀ ਦਲ।
ਹਰਮੀਤ ਸਿੰਘ ਜੀ ਤੇ ਅਕਾਲੀ ਦਲ।
ਓਕੇ, ਝਾੜੂ ਅਤੇ ਅਕਾਲੀ ਦਲ ਦਾ ਮੁਕਾਬਲਾ ਹੈ ਜੀ, ਬਾਕੀ ਕਹਿੰਦੇ ਨੇ ਰੇਸ ਤੋਂ ਬਾਹਰ ਹੈ। ਸਿੰਘ ਸਾਹਿਬ ਹੋਰ ਵੀ ਨੇ ਇੱਥੇ। ਸਰਦਾਰ ਜੀ, ਵੋਟਾਂ ਪੈ ਗਈਆਂ ਜੀ? ਪਾਤੀ ਹੈ ਜੀ? ਕੀ ਲੱਗਦਾ ਕੌਣ ਜਿੱਤੇਗਾ ਹੁਣ?
ਸਰ, ਵੈਸੇ ਤਾਂ ਕੁਝ ਨਹੀਂ ਕਹਿ ਸਕਦੇ ਕਿਉਂਕਿ
ਆਹੋ, ਤੇ ਚਲੋ 14 ਨੂੰ, ਉਦਾਂ ਕੀ ਬਾਜ਼ਾਰ 'ਚ ਕੀ ਹੈ ਜਾਂ ਉਦਾਂ ਕੀ ਅੰਦਾਜ਼ਾ?
ਇਹ ਕਦੀ ਸੰਧੂ ਦੀ, ਹਰਮੀਤ ਸਿੰਘ ਸੰਧੂ ਦੀ ਆਵਾਜ਼ ਆਉਣ ਡਈ ਆ ਜੀ। ਅੱਛਾ। ਤੇ ਕਦੀ ਆਂਦੇ ਆ ਜੀ ਮਨਪ੍ਰੀਤ ਦਾ ਜਿਹੜਾ ਮੁੰਡਾ ਸੰਨੀ ਆ, ਉਹਦਾ ਬ੍ਰਦਰ ਜਿਹੜਾ ਮਨਦੀਪ।
ਓਕੇ।
ਜ਼ਿਆਦਾਤਰ ਤੇ ਇਹਦਾ ਵਾ ਜੀ।
ਇਹਨਾਂ ਮੁਤਾਬਕ ਜਿਹੜਾ ਹੈ ਹਰਮੀਤ ਸੰਧੂ ਜਾਂ ਮਨਦੀਪ ਜਿਹੜੀ ਹੈ ਉਹ ਮਨਦੀਪ ਸਿੰਘ ਨੇ ਉਹ ਬਾਜੀ ਮਾਰਦੇ ਹੋਏ ਜਿਹੜੇ ਦਿਖਾਈ ਦਿੰਦੇ ਨੇ। ਬਜ਼ੁਰਗ ਬਾਊ ਜੀ ਵੀ ਇੱਥੇ ਬੈਠੇ। ਬਾਊ ਜੀ
ਨਾਲ ਜੁੜੇ ਹੋਏ ਨੇ, ਆਪਾਂ ਉਹਨਾਂ ਕੋਲ ਵੀ ਚੱਲਦੇ ਹਾਂ। ਤੁਸੀਂ ਬੜੀ ਵਧੀਆ ਰਾਏ ਕਿਹੜੀ ਇਕੱਠੀ ਕੀਤੀ ਹੈ ਲੋਕਾਂ ਦੀ। ਮੈਂ ਜਾਣਾ ਚਾਹੂੰਗਾ ਇੱਕ ਵਾਰ ਫਿਰ ਤੋਂ ਮਨਿੰਦਰ ਮੋਂਗਾ ਦੇ ਕੋਲ। ਮਨਿੰਦਰ ਆ ਰਹੇ ਨੇ ਤਸਵੀਰ 'ਚ, ਤਾਂ ਮੈਂ ਮਨਿੰਦਰ ਕੋਲ ਜਾਣਨਾ ਚਾਹੂੰਗਾ। ਅਮਨਿੰਦਰ ਜੀ, ਤੁਸੀਂ ਦੇਖੋ, ਅਸੀਂ ਉਧਰ ਵੀ ਗੱਲ ਕੀਤੀ ਜਿਹੜੀ ਰਵੀ ਨੇ ਵੀ, ਉਹ ਵੀ ਜ਼ਿਆਦਾਤਰ ਮਿਕਸ ਰਿਵਿਊ ਆ ਰਹੇ ਹੈਗੇ। ਹੁਣ ਇੱਕ ਵਾਰੀ ਫਿਰ ਆਪਾਂ ਦੇਖ ਲਈਏ ਕਿ ਗੇੜਾ ਲਾ ਕੇ ਕਿ ਕੀ ਕਹਿ ਰਹੇ ਆ ਲੋਕ।
ਆ ਬਿਲਕੁਲ, ਸਾਡੇ ਨਾਲ ਕੁਝ ਵੱਡੀ ਗਿਣਤੀ ਵਿੱਚ ਇੱਥੇ ਲੋਕ ਮੌਜੂਦ ਨੇ ਜੋ ਇਸ ਵੇਲੇ ਬਾਜ਼ਾਰ 'ਚ ਨਿਕਲੇ ਹੋਏ ਨੇ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ।
ਕੀ ਨਾਮ ਹੈ, ਕਿੱਥੋਂ ਦੇ ਰਹਿਣ ਵਾਲੇ ਹੋ?
ਹਾਂਜੀ, ਇਹ ਇੱਥੋਂ ਮਤਲਬ ਅੱਡੇ ਝਬਾਲ ਦੇ ਰਹਿਣ ਵਾਲੇ ਜੀ, ਪਰਮਜੀਤ ਸਿੰਘ ਨਾਂ ਜੀ। ਪਰਮਜੀਤ ਸਿੰਘ।
ਵੋਟਾਂ ਪੈ ਗਈਆਂ?
ਹਾਂਜੀ ਭਾਈ।
ਕੀ ਲੱਗਦਾ ਹੈ ਕੌਣ ਜਿੱਤ ਸਕਦਾ ਹੈ?
ਇਸ ਵਾਰ ਜਿਹੜਾ ਮੁਕਾਬਲਾ ਬੜਾ ਸਖਤ ਜਿਹਾ ਵਾ। ਅੱਗੇ ਹੁੰਦਾ ਕੋਈ ਕਲੀਅਰ ਫੋਟੋ ਜੀ ਬਣ ਜਾਂਦੀ, ਇਸ ਵਾਰ ਕਲੀਅਰ ਫੋਟੋ ਨਹੀਂ ਬਣ ਰਹੀ ਕੋਈ। ਫਿਰ ਵੀ ਮੁਕਾਬਲਾ ਅਸਲ ਤਿੰਨ ਪਾਰਟੀਆਂ 'ਚ ਜਾਪਦਾ ਵਾ, ਅਕਾਲੀ ਦਲ, ਆਪ, congress, ਇਹਨਾਂ ਤਿੰਨਾਂ ਵਿੱਚ ਮੁਕਾਬਲਾ ਵਾ ਵੀ ਕੌਣ ਜਿੱਤੇਗਾ ਅਜੇ।
ਹਿਸਾਬ ਨਾਲ ਇਹਨਾਂ ਚੋਂ ਕੋਈ ਵੀ ਜਿੱਤ ਸਕਦਾ।
ਆ ਕੋਈ ਵੀ ਜਿੱਤ ਸਕਦਾ ਔਰ ਸਹੀ ਪਤਾ ਲੱਗਣਾ 14 ਤਰੀਕ ਨੂੰ 12 ਵਜੇ ਤੋਂ ਬਾਅਦ।
aam aadmi party Harmeet Singh Sandhu ਜਿੱਤੇਗਾ ਭਾਜੀ।
ਜਿੱਤੇਗਾ?
ਹਾਂਜੀ, ਪਹਿਲੀ ਵੋਟ ਪਾਈ ਹੈ ਇਸ ਵਾਰੀ ਤੇ ਉਹ ਜਿੱਤੂਗਾ।
ਪਹਿਲੀ ਵਾਰੀ ਵੋਟ ਪਾਈ ਹੈ?
ਹਾਂਜੀ, ਹਰਮੀਤ ਸਿੰਘ ਸੰਧੂ ਜਿੱਤਣਗੇ।
ਬਿਲਕੁਲ ਠੀਕ ਹੈ। ਭਾਜੀ, ਕੀ ਕਹਿਣਾ ਚਾਹੋਗੇ, ਕੀ ਲੱਗਦਾ ਹੈ?
ਲੱਗਦਾ ਤੇ ਇਸ ਤਰ੍ਹਾਂ ਹੀ, ਵੇਖੋ, ਅਸੀਂ ਤੇ bjp ਦੇ ਸਮਰਥਕ ਹਾਂ, ਅਸੀਂ ਤੇ ਚਾਹੁੰਦੇ ਹਾਂ bjp ਆਵੇ 2027 ਦੇ ਵਿੱਚ bjp, ਕਿਉਂਕਿ ਸਾਰਿਆਂ ਨੇ ਵੇਖ ਲਿਆ, congress ਵੀ ਵੇਖ ਲਈ, ਅਕਾਲੀ ਵੇਖ ਲਈ, ਆਮ ਦਾ ਬੜਾ ਰੌਲਾ ਸੀ ਪਿਛਲੀ ਵਾਰ, 92 ਸੀਟਾਂ ਤੋਂ ਆਈਆਂ, ਉਹ ਵੀ ਵੇਖ ਲਿਆ। ਹੁਣ ਲਾਸਟ ਸਿਆਲ ਰਹਿ ਗਿਆ ਇੱਕ ਵਾਰ।
ਵੋਟ ਪਈ ਹੈ ਹੁਣ ਅੱਜ ਪਈ ਹੈ, ਇਹਦੇ ਚ ਕੀ ਲੱਗਦਾ?
ਇਹਦੇ ਚ ਲੱਗਦਾ ਵੀ ਯਾਰ ਜਨਤਾ ਨੇ ਖੁੱਲ ਕੇ ਨਹੀਂ ਕੁਝ ਦੱਸਿਆ, ਅੰਦਰ ਜਾ ਕੇ ਜੋ ਆਪਣੀ ਮਰਜ਼ੀ ਨਾਲ ਕੀਤਾ ਵਾ, ਪਰ ਇਹ ਮੁਕਾਬਲਾ ਲੱਗਦਾ ਵਾ, ਪਰ ਹਰ ਇੱਕ ਦਾ ਹੀ ਲੱਗਦਾ ਵਾ ਆਪੋ।
ਤੇ bjp ਦਾ ਵੀ ਨਾਮ ਆ ਹੀ ਗਿਆ। ਵੈਸੇ ਮੈਂ ਦੇਖ ਰਿਹਾ ਸੀਗਾ ਕਿ ਪੂਰੀ ਜਿੰਨੇ ਵੀ ਲੋਕਾਂ ਦੀ ਰਾਏ ਆਈ, ਉਹ ਚ bjp ਦਾ ਪਹਿਲਾ ਨਾਮ ਆਇਆ। ਮਨਿੰਦਰ, ਚਲੋ ਫਿਲਹਾਲ ਮੈਂ ਧੰਨਵਾਦ ਕਰੂੰਗਾ, ਤੁਸੀਂ ਬਹੁਤ ਵਧੀਆ ਰਾਏ ਜਿਹੜੀ ਇਕੱਠੀ ਕੀਤੀ ਹੈ ਲੋਕਾਂ ਦੀ। ਨਾਲ ਹੀ ਰਵੀ, ਤੁਹਾਡਾ ਵੀ ਮੈਂ ਧੰਨਵਾਦ ਕਰੂੰਗਾ ਕਿ ਤੁਸੀਂ ਲੋਕਾਂ ਦੀ ਸਾਰੀ ਰਾਏ ਜਾਣੀ, ਉਹਨਾਂ ਦੇ ਮਨ ਦੀਆਂ ਗੱਲਾਂ ਜਾਣੀਆਂ ਨੇ। ਤਾਂ ਇੱਕ ਜਿਹੜੀ ਆਵਾਜ਼ ਆਈ ਉਹ bjp ਦੀ ਵੀ ਆਈ, ਬਾਕੀ ਜ਼ਿਆਦਾਤਰ ਅਸੀਂ ਦੇਖਿਆ ਕਿ ਉਹਨਾਂ ਨੇ aam aadmi party ਅਤੇ shiromaniakalidal ਇਹਨਾਂ ਦਾ ਹੀ ਮੁਕਾਬਲਾ ਦੱਸਿਆ। ਹਾਲਾਂਕਿ ਕਈ ਲੋਕਾਂ ਨੇ ਮਨਦੀਪ ਸਿੰਘ ਦਾ ਵੀ ਨਾਮ ਲਿਆ। ਇਹ ਤਾਂ ਹੋਈ ਤਰਨ ਤਾਰਨ ਦੀ ਗੱਲ।